ਜੀ ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਬਲੌਗ ਅੱਜ ਆਪਾਂ ਕਰਤਾ ਫੇਰ ਸ਼ੁਰੂ ਤੇ ਗੁਰਦੁਆਰਾ ਸਾਹਿਬ ਜਾਂਦੇ ਆਪਾਂ। ਅੱਜ ਮੈਂ ਸੋਚਿਆ ਕਿ ਅੱਜ ਰਾਹ ਚੋਂ ਸ਼ੁਰੂ ਕਰ ਦਈਏ। ਠੰਡ ਬਹੁਤ ਜ਼ਿਆਦਾ ਹੈ ਤੇ ਧੁੱਪ ਵੀ ਲੱਗੀ ਹੈ, ਤੇ ਤਾਂ ਕਰਕੇ ਅੱਧਾ ਘੰਟੇ ਕੁ ਬਾਅਦ ਠੰਡ ਜਿਹੜੀ ਹਟ ਜਾਣੀ ਆ ਤੇ ਧੁੱਪ ਕੜਾਕੀ ਲੱਗ ਜਾਣੀ ਆ। ਅਜੇ ਥੋੜੀ ਮੋਟਰਸਾਈਕਲ ਤੇ ਠੰਡ ਲੱਗਦੀ ਆ। ਤੇ ਆਪਾਂ ਜਾਂਦੇ ਹੁਣ, ਆਪਾਂ ਪਹੁੰਚ ਚੱਲੇ ਕੱਚੇ ਪੱਕੇ। ਕੱਚੇ ਪੱਕੇ ਤੋਂ ਆਪਾਂ ਪਹੁੰਚਣਾ ਦਿਆਲਪੁਰ, ਦਿਆਲਪੁਰ ਤੋਂ ਆਪਾਂ ਪਹੁੰਚਣਾ ਪਿੰਡ। ਪਿੰਡ ਪਹੁੰਚ ਕੇ ਫਿਰ ਅੱਜ ਕੀ ਕੀ ਸੇਵਾ ਹੁੰਦੀ ਹੈ ਤੇ ਕੀ ਕੀ ਕਰਦੇ ਆ ਉਹ ਦਿਖਾਵਾਂਗੇ ਤੁਹਾਨੂੰ। ਤੁਸੀਂ ਜੁੜੇ ਰਹੋ ਆਪਣੇ ਨਾਲ। ਟਰੱਕ ਵਾਲਾ ਕੱਟ ਗਿਆ ਆਪਾਂ ਨੂੰ ਯਾਰ ਜਲੰਧਰ ਤੋਂ, ਟਰੱਕ ਦੇ ਮਗਰ ਲਿਖਾਈ ਫਿਰਦਾ ਯਾਰ ਜਲੰਧਰ ਤੋਂ। ਚਲੋ ਵੀ ਜੁੜੇ ਰਹੋ ਆਪਣੇ ਨਾਲ ਤਦ ਤੱਕ ਤਦ ਤੱਕ। ਗਿਆ ਇਹ ਖੂਹ ਕਿੰਨੇ ਸਾਲ ਪੁਰਾਣਾ ਹੋਊਗਾ?
ਇੱਧਰ ਕਰ ਦੋ ਪਰੇ ਮਾੜੀ ਜੀ ਤੇ।
ਆਏ ਓਏ ਬਾਗਿਆ, ਕਿੰਨੇ ਸਾਲ ਪੁਰਾਣਾ ਹੋਊਗਾ ਖੂਹ ਇਹ?
ਇਹ ਵੀਰ ਜੀ 100 ਸਾਲ ਪੁਰਾਣਾ ਹੋਊਗਾ। ਉਹ ਇੱਧਰ ਲਾ ਦੇ ਪਰਾਂ, ਇਹਦਾ ਗੇਟ ਕੱਢ ਲਗਾ ਕੋਈ।
ਇੱਕ ਇਹ ਖੂਹ ਆ, ਇੱਕ ਉਹ ਸਾਹਮਣੇ।
ਇਹਦਾ ਨੰਬਰ ਨੋਟ ਕਰਨੀ ਦਾ।
ਤੇ ਬਾਗਾ ਖੂਹ ਚ ਉਤਰਨ ਲੱਗਾ।
ਬਾਗਾ ਖੂਹ ਛਾਲ ਮਾਰਨ ਲੱਗਾ। ਅੱਜ ਵੀ ਬਾਗੇ ਦੇ ਕੇ ਪੀਤੀ ਆ, ਖੂਹ ਛਾਲ ਮਾਰ ਦੂਗਾ ਹਨਾ ਬਾਊ।
ਬਾਗਾ ਖੂਹ ਚ, ਬਾਗਾ ਖੂਹ ਚ ਉਤਰਨ ਲੱਗਾ। ਉਤਰ ਕੇ ਕੀ ਲੱਭਣਾ ਵਿੱਚ ਉਦੋਂ?
ਇਹ ਚ ਕਬੂਤਰ ਕੱਢ ਹੋਣੇ ਦੋ ਤਿੰਨ।
ਹੈਂ,
ਆ ਜਾ ਬਾਹਰ ਤੁਰਦੇ ਆ ਪਹਿਲਾਂ ਨਾ।
ਪਹਿਲਾਂ ਦੋ ਇਹ ਕੀ ਲੰਗਰ ਹਾਲ ਤੋਂ ਹੀ ਚੱਲ।
ਪਹਿਲਾਂ ਚੰਨ ਨੂੰ ਕਰਨਾ ਫੋਨ ਮੈਂ ਖੜਿਆ।
ਲਓ ਜੀ, ਆਪਾਂ ਲਾਉਣ ਲੱਗੇ ਆ, ਕੀ ਕਹਿੰਦੇ ਬੈਨਰ ਕਹਿ ਦਿੰਦੇ ਨੇ ਇਹਨੂੰ, ਬਾਬੇ ਬੈਨਰ ਦੇ ਫੋਟੋਆਂ ਦੀਵਾਨ ਹਾਲ ਦੇ ਵਿੱਚ ਪੂਰਾ ਉੱਥੋਂ ਤੱਕ ਕੰਪਲੀਟ ਹੋ ਜਾਣਾ।
ਹਾਂਜੀ, ਬੈਨਰ ਬਾਬਾ ਜੀ ਦੀਆਂ ਬੈਨਰ ਫੋਟੋ।
ਲਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦਾ ਫੋਟੋਆਂ ਲੱਗੀਆਂ ਉੱਤੇ ਬਾਬਿਆਂ ਦੀਆਂ।
ਇੱਕ ਮੈਂ ਇੱਥੇ ਥੱਲੇ ਪਾ ਦੇ।
ਦੀਵਾਨ ਹਾਲ ਬਹੁਤ ਖੁੱਲਾ ਬਣ ਗਿਆ। ਤਾਂ ਨਹੀਂ ਜਿਹੜਾ ਜਿਹੜਾ ਸੇਵਾ ਤੇ ਨਹੀਂ ਆਉਂਦਾ।
ਮਧਾਣੇ ਫਿਰੇ ਜਾਣਗੇ ਉਹਨੂੰ। ਇਹ ਸਭ ਤੋਂ ਵੱਡਾ ਦੁਸ਼ਟ ਪ੍ਰਾਣੀ ਸੋਨੂ, ਫਿਰ ਚਾਨਣ,
ਹਾਂ। ਹਾਂ, ਫਿਰ ਸ਼ੀਪਾ,
ਸੀਪਾ ਦਾ ਮਿੱਟੀ ਹੋ ਗਿਆ ਨਾ।
ਅੱਛਾ, ਹੋਰ ਕਿਹੜਾ ਕਿਹੜਾ ਦੁਸ਼ਟ ਪ੍ਰਾਣੀ?
ਹੋਰ ਵੀ ਸਿੰਘ ਕਈ ਹੈਗੇ ਨਾ ਸੇਠੀ ਵੀ ਬੰਦਾ ਖੁਰਦ ਬੁਰਦ ਹੋ ਗਿਆ ਨਾ।
ਸੇਠੀ ਹੋਣੀ ਜਿਹੜੇ ਆਏ ਨਹੀਂ। ਦੁਸ਼ਟ ਪ੍ਰਾਣੀ, ਇੱਕ ਦੁਸ਼ਟ ਪ੍ਰਾਣੀ ਕਾਕਾ।
ਬਾਬੇ ਨੇ ਆਉਣਾ ਮੌਕੇ ਦੇ ਚਿੱਟੇ ਕੁੜਤੇ ਨੇ ਪਾ ਕੇ ਉਹਨਾਂ ਨੇ ਐਂ ਕਰ ਲਓ ਐਂ ਕਰ ਲਓ ਐਂ ਕਰ ਲਓ।
ਆ ਐ ਕਰ ਲੈ ਤੇ ਐ ਕਰ ਲੈ, ਉਹ ਸਾਰੇ ਦੁਸ਼ਟ ਪ੍ਰਾਣੀ।
ਇੱਕ ਕਾਸ਼ੂ ਵੀ ਨਹੀਂ ਆਉਂਦਾ।
ਕਾਸ਼ੂ ਦੁਸ਼ਟ ਪ੍ਰਾਣੀ, ਦੁਸ਼ਟ ਪ੍ਰਾਣੀ।
ਤੇ ਆਹ ਹਰੇ ਫਿਰ ਆ ਕੇ ਦਮੂਸੇ।
ਚੱਲ ਮਿੰਟ ਮਿੰਟ ਸਫਾਈ ਕਰ।
ਤੇ ਜਿਹੜਾ ਤੇ ਗੱਜ ਸਭ ਤੋਂ ਪਹਿਲਾਂ ਆਉਂਦਾ, ਗੱਜ ਨੂੰ ਆਹ ਸਨਮਾਨ ਕੀਤਾ ਜਾਊਗਾ ਅੱਜ।
ਲਿਆਓ ਲਿਆਓ ਲਿਆਓ, ਦੇ ਦੋ ਦੇ ਦੋ।
ਨਹੀਂ ਮੇਲੇ ਬਾਹਰ ਗਰਾਊਂਡ 'ਚ।
ਚੱਲ ਮੇਲੇ ਬਾਅਦ, ਚੱਲ ਠੀਕ ਹੈ, ਧੰਨਵਾਦ।
ਥੋੜਾ।
ਇੱਧਰ ਲੰਗਰ ਹਾਲ ਦੀ ਸਫਾਈ ਚੱਲਣ ਦੀ ਤੇ ਨਾਲ ਆਪਣੇ ਦੋ ਸਿੰਘ ਬਾਗਾ ਤੇ ਪ੍ਰਿਤਪਾਲ, ਨਾਲ ਇਹ ਮੁੰਡਾ। ਤੇ ਅੰਦਰ ਉੱਤੇ ਲੋਹਾਂ ਦੀ ਸਫਾਈ ਕਰਤੀ ਆਪਾਂ। ਲੋਹ ਇੱਥੇ ਇੱਕੋ ਹੀ ਆ, ਬਹੁਤ ਕਾਲਾ ਹੋਇਆ ਲੰਗਰ ਹਾਲ।
ਕਰੋ ਕਰੋ, ਮਿੱਟੀ ਇਕੱਠੀ ਕਰੋ ਤੇ ਭਰ ਕੇ ਤੇ ਪਾਣੀ ਨਾਲ ਧੋਈਏ ਇਹਨੂੰ। ਲਓ ਜੀ, ਦੀਵਾਨ ਹਾਲ ਦੇ ਵਿੱਚ ਲੱਗੀ ਪੋਸਟਰ। ਦੀਵਾਨ ਹਾਲ ਗੁਰਦੁਆਰਾ ਬਾਬਾ ਬ੍ਰਹਮਦਾਸ ਜੀ, ਭੈਣੀ ਗੁਰਮੁਖ ਸਿੰਘ। ਸਤਨਾਮ ਵਾਹਿਗੁਰੂ। ਸੱਚਖੰਡ ਵਾਸੀ ਬਾਬਾ ਰਤਨ ਸਿੰਘ ਜੀ, ਬਾਬਾ ਬ੍ਰਹਮਦਾਸ ਜੀ ਤੇ ਬਾਬਾ ਵੀਰ ਸਿੰਘ ਜੀ। ਇਹਦੇ ਥੱਲੇ ਵੀ ਲੱਗਣਾ? ਅੱਛਾ, ਉਦਾਂ ਹੀ ਇਕੱਲਾ ਹੀ ਲੱਗਾ, ਸਿੰਪਲ ਹੀ ਆ।
ਇੱਥੇ ਇਹੋ ਲੱਗਣਾ ਬਸ, ਸਿੰਪਲ ਹੀ।
ਵਾਹਿਗੁਰੂ। ਚੰਗੀ ਤਰ੍ਹਾਂ ਚਿਪਕ ਗਿਆ ਪੂਰਾ।
ਹਾਂਜੀ, ਉਹ ਉਤਲਾ ਉਤਲਾ ਹਿੱਸਾ ਚਿਪਕਿਆ ਫੋਟੋਆਂ ਤੋਂ ਤਾਂ ਥੱਲੇ ਜੋੜਨਾ ਹੈ।
ਅੱਛਾ, ਥੱਲੇ ਜੋੜਨਾ। ਠੀਕ ਹੈ ਜੀ। 7 ਵਜੇ। ਬਹੁਤ ਸੋਹਣਾ। ਕਿੱਥੋਂ ਬਣਾਇਆ ਵੀਰ ਜੀ?
ਹਾਂਜੀ।
ਕਿਹੜਾ ਨਗਰ ਆਪਣਾ?
ਘੁਰਕਵਿੰਡ।
ਕੁਰਕਵਿੰਡ। ਅੱਛਾ, ਤੇ ਦੁਕਾਨ ਕਿੱਥੇ?
ਘੁਰਕਵਿੰਡ ਹੀ।
ਕੁਰਕਵਿੰਡ ਹੀ ਹੈ।
ਹਾਂਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਲਿਖ ਲਓ ਨੰਬਰ।
ਸਰੋਪਾ ਦੇਣ ਲੱਗੇ? ਚਲੋ ਛੱਡੋ ਜਗ੍ਹਾ।
87608।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਲਓ ਵੀਰ ਜੀ।
ਮਿੱਤਰੋ, ਖਾੜੇ ਦੀ ਤਿਆਰੀ ਹੋਣ ਲੱਗੀ। ਤਿੰਨ ਇੱਧਰ, ਦੋ ਅਰਜਨ ਤੇ ਇੱਕ ਨਿਊ ਹਾਲੈਂਡ ਤੇ ਦੋ 855 ਲੱਗ ਪਤੇ ਜਾਣਗੇ। ਕੀ ਬਣਦਾ ਅੱਜ ਦੇਖੀ ਜਾਓ। ਇੱਧਰ ਆ ਗਏ ਦੋ ਅਰਜਨ, ਇੱਕ ਨਿਊ ਹਾਲੈਂਡ ਤੇ 855। ਉਹ ਲਾਗੇ ਲਾ, ਉਹ ਗਾੜੀ ਆ ਜਾਓ, ਉਹ ਗਾੜੀ ਆ ਜਾਓ। ਉਹਨਾਂ ਨੂੰ ਕਹੇ ਗਾੜੀ ਆ ਜਾਓ, ਗਾੜੀ ਗਾੜੀ ਆ ਜਾਓ। ਉਹ ਰੁਕ ਜਾ ਜੀ, ਚੱਲ। ਚਲੋ ਵੀ, ਫੋਟੋ ਕਰਾਉਣ ਨੂੰ ਗਿਆ, ਫੋਟੋ ਕਰਾਈ ਨਹੀਂ ਗਿਆ। ਲੱਗ ਪਤੇ ਜਾਣ। ਚੱਲ ਬਈ। ਹਾਂ ਓਏ, ਕੀ ਵਿਊ ਤੇਰੇ? ਕਿੱਲੀ ਨੱਪ ਕੇ ਰੱਖੀ। ਹੈਂ ਆਂਦੇ ਕਾਲੇ ਦਾ ਬਾਪੂ। ਤੁਹਾਨੂੰ ਕਿਹਾ ਗਾੜੀ ਆ ਜਾਓ, ਟਰੈਕਟਰਾਂ ਦੇ ਫੋਟੋ ਕਰਾ ਲਓ, ਨਿਜੇ ਨੂੰ ਤੋਰ ਕੇ ਗਾਂਹ ਲੈ।
ਕਰੀਏ ਨੂੰ ਕੀ ਹੋਇਆ ਭਲਾ? ਉਹ ਨਹੀਂ, ਉੱਥੇ ਨਹੀਂ ਜਾਣਾ।
ਉਹ ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਖਲੋ ਗਿਆ ਤੂੰ?
ਨਾਨ ਕੱਸਣ ਦਾ ਬੜੀ ਗਰਾਊਂਡ ਬੜੀ ਤਗੜੀ ਕੁੜੀ ਆ।
ਠੀਕ ਹੈ, ਠੀਕ ਹੈ। ਲੈ ਇਧਰ ਕਾਲੇ ਦਾ ਬਾਪੂ ਕੱਲਾ ਹੀ ਪੱਟੀ ਜਾਂਦਾ ਈ।
ਉਹ ਖਿੱਚੋ ਖਿੱਚੋ ਕੰਮ ਨੂੰ। ਉਹਨਾਂ ਨੂੰ ਮੈਂ ਕਿਹਾ, ਮੈਂ ਫੋਟੋ ਕਰਾ ਲਓ, ਗਾੜੀ ਆ ਜਾਓ। ਉਹ ਕੋਈ ਨਹੀਂ ਆਇਆ, ਪਿੱਛੇ ਖਲੋਤੇ ਰਹਿ। ਚੱਲ ਭਲਵਾਨ ਜੀ, ਭਲਵਾਨ ਜੀ। ਇਹ ਕੋਈ ਬੰਦੇ ਸੇਵਾ ਕਰਨ ਦਾ ਬਾਗਾ। ਹੋਰ ਜੀ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਮਿੱਟੀ ਬੜੀ ਆ। ਹਾਂਜੀ, ਦੋ ਟਰੈਕਟਰ ਉਧਰ ਹੋਰ ਆ ਗਏ। ਸੇਵਾ ਹੁੰਦੀ ਆ ਅਖਾੜੇ ਦੀ। ਉਧਰ ਦੋ ਗੋਲੂ ਟਰੈਕਟਰ ਲੈ ਕੇ ਆ ਗਿਆ ਸੋਨਾਲੀਕਾ ਦੇ ਮਗਰ ਆਉਂਦਾ 44। ਐ ਗੋਲੂ। ਸਾਰੇ ਸੁੱਟ ਸਾਰੇ, ਆ ਵੀ ਖੋਲ। ਤਾਰ।
ਹਾਂਜੀ।
ਤਾਰ ਨੂੰ ਬਲੌਗ 'ਚ ਜ਼ਰੂਰੀ ਲਿਆਉਣਾ। ਉਹ ਤਾਰ ਨੂੰ ਜ਼ਰੂਰੀ ਲਿਆਉਣਾ ਬਲੌਗ 'ਚ। ਬਾਗਿਆ ਆ ਜਾ ਬਾਗਾ। ਕਿੰਨੇ ਹੋ ਗਏ ਟਰੈਕਟਰ? 2, 4, 3 ਤੇ 3, 6, 7 ਟਰੈਕਟਰ ਹੋ ਗਏ। ਖਿੱਚ। ਦੇਖਦੇ ਹਾਂ ਕੌਣ ਬਾਜੀ ਜਿੱਤਦਾ। ਇੱਕ ਹੋਰ ਆ ਗਿਆ ਏ 855, ਟੂ ਮੱਚ ਲੇਟ। ਇੱਕ ਹੋਰ 855 ਆ ਗਿਆ। ਗਰਲੈਕ। ਗਰਲੈਕ ਆ ਗਿਆ, ਗਰਲੈਕ। ਰਾਤੀ ਨਹੀਂ ਨਾ ਪਾਈ।
ਹੋਰ ਤਾਂ ਮਹਾਰਾਜ ਦਾ ਨਾਮ।
ਮਿੱਤਰਾ ਥਾਂ ਗਿੱਲਾ ਕਰ ਦਿੰਦੇ ਜੀ ਉਦੋਂ।
ਹਾਂ
ਮਿੱਤਰਾ ਥਾਂ ਗਿੱਲਾ ਕਰੋ ਜੀ।
ਹਾਂ,
ਆਹ ਭਰਾਵਾ ਗਿੱਲਾ ਨਾ ਤਾਂ ਕਰਕੇ।
ਚੇਂਜ ਹੋ ਗਿਆ।
ਕਹਿੰਦਾ ਮੈਂ ਆਂਦਾ ਮੈਂ ਵੀ ਮਾਰਨਾ, ਮੈਂ ਤੂੰ ਵੀ
ਨਹੀਂ ਤੂੰ ਲਾਇਆ ਕੀ? ਤੂੰ ਆਇਆ
ਜਾਓ ਤੇ ਆਹ ਕਾ ਜਿਹੜਾ ਫਰਾ
ਕਾਰ।
ਨਹੀਂ ਆ ਪੂਰਾ ਜ਼ੋਰ ਮਾਰ ਲਿਆ ਪੂਰਾ
ਲੈ ਠੀਕ ਆ, ਉਧਰ ਲੱਗ ਗਏ ਹੁਣ ਜਵਾਨ ਪਰਲੀ ਸਾਈਡ। 4 ਉਧਰ ਤੇ 3 ਇੱਧਰ, 7 ਤੇ 8 9 10 11 ਟਰੈਕਟਰ ਹੋ ਗਏ ਬਾਗਿਆ।
ਆਹ ਕੋੜ ਕੇ ਪਰੇ ਵੀ।
ਇੱਕ ਉਹ 13 ਟਰੈਕਟਰ ਹੋ ਗਿਆ। ਰੇਸਾਂ ਲੱਗ ਗਈਆਂ,
ਜਿਹੜਾ ਢੇਲੇ ਫੇਰ ਹੁੰਦਾ ਏ, ਜਿਹੜੇ ਪੱਕਾ ਥਾਂ ਨਹੀਂ ਢੇਲੇ ਫੇਰ ਹੁੰਦਾ। ਉਹ ਅਸਲ ਲਈ ਫਿਰਦੇ ਸਾਲੇ ਉਹ।
ਰੇਸਾਂ ਲੱਗ ਗਈਆਂ ਦੋਵਾਂ ਦੇ ਵਿੱਚ। ਹਾਂ, ਓਏ ਕੌਣ ਆ? ਗੱਲਬਾਤ ਪੂਰੀ ਐਂਡ ਹੋ ਗਈ ਬਾਪੇ।
ਮੈਂ ਅੰਦਰ ਦੇਖਣ ਕੋਈ ਨਹੀਂ ਦਾ ਫੋਟੋ ਵੱਡਾ ਲੈ ਗਿਆ ਓਏ।
ਹੁਣ ਕਿਰਪਾ ਹੋ ਗਈ ਪੂਰੀ। ਦੀਵਾਨ ਹਾਲ ਬਹੁਤ ਵਧੀਆ ਸੱਜਣ ਡਿਆ ਪਿਆ ਮਗਰਾ, ਫੋਟੋਆਂ ਲੱਗਣ ਕਾਰਨ ਬਾਬਿਆਂ ਦੀਆਂ ਫੋਟੋਆਂ ਲੱਗ ਗਈਆਂ ਤੇ ਦੀਵਾਨ ਹਾਲ ਬਹੁਤ ਖੁੱਲਾ ਬਣ ਗਿਆ। ਇੱਧਰ ਦੇਖੀ, ਤੇਰੇ ਇਦਾਂ ਦੀ ਨੀ ਫੋਟੋ ਇੱਧਰ।
ਬਟਾਲਾ ਫੋਨ ਮੇਰੇ ਨਾਲ ਤੇਰਾ।
ਬਟਾਲਾ ਨਾਲ ਰੁਪਈਆ 50,000 ਦੇ ਦੇ ਇਹਦੇ ਨਾਲ ਵਟਾਉਣਾ ਹੀ ਹੈਂ।
ਵੇ ਹੁਣ 50 50 ਰੁਪਏ ਕੈਸ਼।
ਤੇ ਪ੍ਰਸ਼ਾਦਾ ਛਕੀਏ ਬਾਬਾ ਜੀ। ਤੇ ਲੜੀਆਂ ਵੀ ਲੱਗ ਗਈਆਂ, ਰਾਤ ਨੂੰ ਜਗਣੀਆਂ, ਫਿਰ ਤੁਹਾਨੂੰ ਦਿਖਾਵਾਂਗੇ ਮਾਹੌਲ ਚ। ਇਹ ਸਾਡੇ ਪਿੰਡ ਦਾ ਹਲਵਾਈ ਲਵਾਈ, ਇਹ ਇਹਦਾ ਬਾਪੂ ਆ, ਇਹਨੂੰ ਤਾਂ ਗੁੱਸਾ ਆਇਆ।
ਮੈਂ ਚੌਲ ਕੌਣ ਖਾਊਗਾ?
ਇਹ ਸਾਡੇ ਪਿੰਡ ਦਾ ਹਲਵਾਈ ਹੈ ਜੀ।
ਉਹ ਕੋਈ ਚੱਜ ਦੀ ਗੱਲ ਕਰੀ ਕੋਈ।
ਤੇ ਕੋਈ ਵੀ ਪ੍ਰੋਗਰਾਮ ਤੇ
ਆਨਲਾਈਨ ਬੁਕਿੰਗ ਕਰੋ।
ਆਨਲਾਈਨ ਬੁਕਿੰਗ ਕਰਵਾਉਣ,
ਜਮਨ ਮੰਦ ਸਾਰੇ ਬੁੱਕਰਾਂ ਹੋਏ।
ਇਹ ਸਭ ਬੁੱਕ ਹੀ ਰਹਿੰਦਾ, ਜਨਮ ਮਰਨ
ਮੁੰਨੜ ਸਾਰਾ ਸੁਖਮਨੀ ਸਾਹਿਬ, ਅਖੰਡ ਪਾਠ ਸਾਹਿਬ।
ਤੇ ਗੰਡੇ ਅੱਧੇ ਵੱਢਦਾ ਤੇ ਅੱਧੇ ਸੁੱਟੀ ਆਉਂਦਾ ਆ ਘਰੇ ਇਹਨੇ ਡੰਗਰਾਂ ਵਾਸਤੇ ਲੈ ਜਾਣੇ।
ਘਰੇ ਝੋਟੀਆਂ ਵਾਸਤੇ ਆੜਾ ਜੂਸ ਸਾਰਾ ਝੋਟੀ ਨੇ ਖਾਣਾ।
ਇਹ ਹੈਂ ਸਕੋਡਾ ਇੱਧਰ ਡੱਕੀ ਜਿੱਥੇ ਲੱਦ ਕੇ ਖੜਨੇ।
ਸਕੋਡਾ ਲੱਗੀ ਆ ਸਕੋਡਾ।
ਥਾਰ ਥਾਰ।
ਥਾਰ।
ਜਾਂ ਬਾਬੂ ਇੱਕ ਪੱਠੇ ਚੁੱਕ ਪਾਇਆ।
ਨਹੀਂ।
ਥਾਰ ਅੱਗੇ ਲੱਗਦਾ ਮੈਨੂੰ।
ਆਹੋ, ਲੈਦਰ ਕੱਸ ਕੇ ਥਾਂ।
ਉਹ ਭਾਂਡੇ ਆਉਂਦੇ, ਵੱਡੇ ਆਉਂਦੇ ਬਾਬੜੀ ਸਾਹਿਬ ਤੋਂ ਆਉਂਦੇ ਭਾਂਡੇ।
ਲੋ ਜੀ, ਲੰਗਰ ਹਾਲ ਦੀ ਸਫਾਈ ਹੁੰਦੀ। ਸ਼ਾਵਾ ਜਵਾਨਾ ਸ਼ਾਵਾ। ਉਹ ਤੂੰ ਮਗਰੀ ਯਾਤਰਾ ਖੇਡ ਰਹੇ, ਕੁਝ ਕਰੇਗਾ?
ਮੈਂ ਨਾਲ ਤਾਂ ਹੋ ਸਕਦਾ। ਇੱਧਰ ਮਾਰਦੀ ਨਾਲ ਨਾਲ ਹੀ।
ਹਾਂ, ਨਾਲ ਆ ਪਰਲੇ ਬੰਨੇ ਮਾਰ, ਪਹਿਲਾਂ ਉੱਧਰ ਰੱਖਣਾ।
ਆ ਨਾਲੇ ਪਿਛਾਂਹ।
ਨਾਲ ਹੀ ਫੜ ਤੂੰ ਨਾਲ ਹੀ। ਤੇ ਆ ਆਪਾਂ ਸੰਦੂਕ ਬਾਬਾ ਜੀ ਦੇ ਪੁਰਾਣੇ ਸਮੇਂ ਦਾ, ਇਹ ਸੀਸੇ ਲੱਗੇ ਆ ਤੇ ਪਲਾਈ ਪਲੂਈ ਦੇ ਉਤਲੀ ਗਈ ਆ ਜੀ ਇਹਦੀ, ਤੇ ਪਾਣੀ ਮਾਰਿਆ ਆਪਾਂ ਹੁਣ। ਇਹਦੇ ਉਹ ਬੈੱਡ ਦੇ ਉੱਤੇ ਰੱਖ ਕੇ ਇਹਦੇ ਵਿੱਚ ਫੁਲਕੇ ਤੇ ਸਾਰਾ ਕੁਝ ਉਹ ਪਰਲੀ ਨੁੱਕਰੇ ਰੱਖ ਦਈਦਾ। ਬਹੁਤ ਤਿਲਕਣ ਹੋਈ। ਬਾਗਿਆ ਕਰ ਲਾ ਕੁਛ ਤੂੰ। ਸੰਗਤਾਂ ਲੱਗੀਆਂ ਆ ਜੀ, ਸੇਵਾ ਆਪਣੀ ਪਹੁੰਚ ਗਈ ਭਾਂਡਿਆਂ ਤੱਕ। ਤੇ ਚਾਚਾ ਜੀ ਆਪਣੇ ਨਾਲ ਆਏ ਇੰਡੀਆ ਆਰਮੀ, ਇੰਡੀਆ ਆਰਮੀ ਹਾਂਜੀ, ਨਾਲ ਆਪਣੇ ਗਰਲਾਲ ਵੀਰ ਸਪੈਸ਼ਲ ਪਹੁੰਚੇ ਕਿੱਥੋਂ? ਦੁਬਈ ਤੋਂ।
ਹਾਂ, ਦੁਬਈ ਤੋਂ ਆਏ ਆ।
ਤੇ ਲੜੀਆਂ ਲੱਗ ਗਈਆਂ, ਜਗਾਤੀਆਂ ਉਹਨਾਂ ਨੇ, ਮੇਲੇ ਕਰਕੇ ਆਏ ਸੰਗਤਾਂ ਸਾਰੇ।
ਮੇਲੇ ਕਰਕੇ ਆਏ, ਮੇਲੇ ਕਰਕੇ। ਮੇਲੇ ਕਰਕੇ।
ਇਹ ਚਾਚਾ ਜੀ ਵੀ ਆਰਮੀ ਚੋਂ ਆਏ ਮੇਲੇ ਦਾ ਕਰਕੇ। ਤੇ ਉਹ ਚਾਚਾ ਜੀ ਆਏ ਬਹਿਰੀਨ ਤੋਂ ਕਿ ਸਿੰਗਾਪੁਰ? ਬਹਿਰੀਨ ਤੋਂ ਆਏ ਨੇ ਸਾਰੇ, ਸਪੈਸ਼ਲ ਪਹੁੰਚੇ। ਜਸਵੀਰ ਪੱਠੇ ਵੱਢ ਕੇ ਆਇਆ।
ਇਹ ਵਧੀਆ ਡਿਊਟੀ ਸਭ ਨੂੰ ਸਖਤੀ ਪੱਠਿਆਂ ਦੀ।
ਆਹੋ, ਜਸਵੀਰ ਪੱਠੇ ਵੱਢ ਗਿਆ, ਚਾਹੇ ਪਾਣੀ ਲਾ ਗਿਆ।
ਨਹੀਂ, ਉਹਦਾ ਮੈਂ ਵੀ ਵੱਢ ਕੇ ਆਇਆ, ਮੈਂ ਵੀ ਡੰਗਰ ਲੈ ਆਂਦੇ ਹੁਣ।
ਬਾਕੀ ਕੰਮਾਂ 'ਚ ਛੁੱਟੀ ਆ। ਇੱਧਰ ਕਰ, ਬਾਕੀ ਕੰਮਾਂ 'ਚ ਛੁੱਟੀ, ਇਹ 'ਚ ਛੁੱਟੀ ਨਹੀਂ ਆ।
ਆਹੋ, ਲੜੀਆਂ ਹੀ ਹੈਗੀਆਂ।
ਇਹ ਚ ਹਰ ਟਾਈਮ ਔਨ ਡਿਊਟੀ ਰਹਿਣਾ ਪੈਂਦਾ।
ਆਹੋ, ਇਹ ਰਾਤ ਦੇ ਨਹੀਂ।
ਇੱਧਰ ਅਜੇ ਪੈਣ ਵਾਲੀਆਂ ਲੜੀਆਂ ਲੰਗਰ ਹਾਲ ਚ। ਤੇ ਹੁਣ ਆਪਾਂ ਭਾਂਡਿਆਂ ਦੀ ਸੇਵਾ ਕਰਦੇ ਹਾਂ। ਬਾਗਾ ਘਰੋਂ ਪੱਠੇ ਪਾ ਗਿਆ, ਕਿਸੇ ਦੇ ਪੱਠੇ ਪਾ ਗਿਆ। ਬਾਗਾ ਸੋਨੂ ਕੇ ਪੱਠੇ ਪਾ ਗਿਆ। ਬਾਗਿਆ, ਬਾਗੇ ਓਏ, ਸੋਨੂ ਕੇ ਪੱਠੇ ਪਾਇਆ ਪਾਇਆ।
ਹਾਂਜੀ।
ਲੋ ਵੀ ਕੰਮ ਚੱਲ ਪਿਆ ਆਪਣਾ। ਆ ਬੰਦਾ ਮੈਨੂੰ ਧਮਕੀ ਬੜੀ ਦਿੰਦਾ ਆ ਜਿਹੜਾ, ਆ ਬੰਦਾ ਮੈਨੂੰ ਧਮਕੀ ਬੜੀ ਦਿੰਦਾ। ਤੇਰਾ ਕਹਿੰਦਾ, ਤੇਰਾ ਮੈਂ ਚੈਨਲ ਦਾ ਸ਼ੇਅਰ ਕਰਾ ਦੇਣਾ।
ਜਾ ਜਵਾਕਾਂ ਦੇ ਜਵਾਕ ਸ਼ੂਟ ਕਰ।
ਜਸਬੀਰ। ਚਲੋ ਚਲੋ ਜੀ ਚਲੋ।
ਹਾਂ, ਬੱਚੇ ਵੀ ਲੱਗੇ ਸੇਵਾ, ਸ਼ਾਬਾਸ਼ ਇਹਨਾਂ ਨੂੰ।
ਆ ਬਹੁਤ ਸ਼ਾਬਾਸ਼।
ਆ ਉਧਰ ਸੁੱਟ ਨਾ।
ਜੋ ਦੁਪਹਿਰਾਂ ਦਾ ਗਿਆ, ਮੁੜ ਕੇ ਵਾਪਸ ਨਹੀਂ ਆਇਆ। ਵਾਹਿਗੁਰੂ ਮਹਾਰਾਜ। ਲੜੀਆਂ ਦੇਖੋ, ਸਜਾਵਟ ਹੋ ਗਈ ਹੈ, ਲੜੀਆਂ ਲੱਗ ਗਈਆਂ ਇੱਧਰ ਵੀ ਲੰਗਰ ਹਾਲ ਤੇ ਲੱਗ ਗਈਆਂ ਤੇ ਆਪਣੀ ਭਾਂਡਿਆਂ ਦੀ ਸੇਵਾ ਹੋ ਗਈ ਆ। ਤੇ ਹੁਣ ਆਪਾਂ ਲਾਸਟ ਬਸ ਇਹਨੂੰ ਧੋ ਕੇ ਫਿਰ ਆਪਾਂ ਇੱਧਰ ਵੀ ਸਾਰੇ ਧੋਣਾ ਮਿੱਟੀ ਨਾਲ। ਰੌਣਕ ਪੂਰੀ, ਸੰਗਤ ਸੇਵਾ ਕਰਨ ਦੀ।